ਗੁਰਬਾਣੀ ਪੜ੍ਹਨੀ ਪਏਗੀ, ਗੁਰਬਾਣੀ ਵਿਚਾਰਨੀ ਪਏਗੀ, ਪ੍ਰੈਕਟੀਕਲ ਅਮਲ ਜੀਣਾ ਜੀਣਾ ਪਏਗਾ। ਸੋ ਸਾਰੇ ਸੰਸਾਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਇਹ ਜੋ ਭਗਤ ਬੈਠੇ ਹਨ, ਗੁਰੂ ਸਾਹਿਬਾਨ, ਸਿੱਖ, ਅਸੀਂ ਸ਼ਕਲ ਦੇ ਸਿੱਖ ਹਾਂ, ਪਰ ਅਕਲ ਦੇ ਸਿੱਖ ਬਣਨਾ ਸੀ। ਮਨ ਨੀਵਾਂ, ਮਤ ਉੱਚੀ ਰੱਖਣੀ ਸੀ, ਪਰ ਉਲਟਾ ਹੋ ਗਿਆ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਪੁਲਾਅ ਬਣਾਇਆ, ਗੁੜ ਦੇ ਚੌਲ ਬਣਾਏ, ਵਿੱਚ ਸੌਂਫ, ਗਿਰੀ, ਕਾਜੂ ਆਦਿ ਪਾਏ। ਸੋ ਹਿਰਨਾਂ ਨੂੰ ਪਾਇਆ, ਉਹ ਪਿਆਰ ਨਾਲ ਛਕ ਕੇ ਚਲੇ ਗਏ। ਇਹ ਕੂਕਰਾਂ ਦੀ ਵਾਰੀ ਆਈ, ਬਾਂਦਰਾਂ ਦੀ ਵਾਰੀ ਆਈ। ਇਹਨਾਂ ਨੇ ਨਾ ਆਪ ਖਾਧਾ, ਨਾ ਦੂਸਰੇ ਨੂੰ ਖਾਣ ਦਿੱਤਾ, ਖਿਲਾਰ ਤੇ ਸਾਰੇ ਚੌਲ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਇੱਕ ਜਪ ਹੈ, ਇੱਕ ਜਾਪ ਹੈ। ਜਪ ਕੀ ਹੈ? ਜਪ ਦਾ ਮਤਲਬ ਹੈ ਸਮਝਣਾ। ਸੋ ਇੱਕ ਵਾਰੀ ਸਮਝ ਲਿਆ, ਦੁਬਾਰਾ ਥੋੜ੍ਹਾ। ਇੱਕ ਵਾਰੀ ਇਹ ਦਾਲ ਦਾ ਦਾਣਾ ਵੇਖਣਾ ਪਏਗਾ, ਕਿੰਨਾ ਸੇਕ ਲਏਗਾ, ਕਿੰਨੀ ਹੋਰ ਉਬਾਲਾ ਚਾਹੀਦਾ ਹੈ। ਦਾਲ ਬਣ ਗਈ, ਠੀਕ ਹੈ। ਇਹ ਬੀਜ ਰੂਪ ਪਰਮੇਸ਼ਰ ਨੇ ਦਿੱਤਾ ਹੈ। ਬੀਜ 'ਚ ਉੱਤੇ ਹਜ਼ਾਰਾਂ ਕਰੋੜਾਂ ਉਹਦੇ ਕਵਰ ਹਨ, ਵਿੱਚ ਥੋੜ੍ਹੀ ਜਿਹੀ ਤਾਕਤ ਹੈ ਪਰਮੇਸ਼ਰ ਦੀ, ਉੱਗਣ ਸ਼ਕਤੀ। ਵਿੱਚ ਹੀ ਫੁੱਲ, ਫਲ, ਪੱਤੇ, ਟਾਹਣੀਆਂ, ਤਣਾ, ਸਭ ਕੁਝ ਛੁਪਿਆ ਹੋਇਆ ਹੈ ਇਹ ਬੀਜ 'ਚ। ਇਹ ਸਰੀਰ ਰੂਪੀ ਧਰਤੀ ਹੈ। ਧਰਤੀ ਤੇ ਧਰਤੀ ਹੈ ਹੀ ਹੈ। ਕੀ ਬੀਜਣਾ, ਉਹੀ ਵੱਢਣਾ ਪਏਗਾ। ਮੈਂ ਜਲ ਪੀਵਾਂਗਾ, ਪਾਣੀ ਪੀਵਾਂਗਾ, ਮੇਰੀ ਪਿਆਸ ਬੁਝੇਗੀ। ਮੈਂ ਲੰਗਰ ਛਕਾਂਗਾ, ਮੇਰੀ ਭੁੱਖ ਪੂਰੀ ਹੋਏਗੀ। ਮੈਂ ਇਸ਼ਨਾਨ ਕਰਾਂਗਾ, ਮੇਰਾ ਸਰੀਰ 'ਚ ਤੰਦਰੁਸਤੀ ਆਏਗੀ।
ਪਾਣੀ ਵੀ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ, ਸਰੀਰ ਨੂੰ ਚਾਰਜ ਕਰਦਾ ਹੈ। ਇਹ ਪਿਤਾ ਹੈ, ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਇਹ A to Z ਸਮਝਣਾ ਪਏਗਾ। ਸੋ ਇਹ ਉੱਪਰ ਸਿਰੇ ਤੱਕ ਰੁੱਖ ਤੇ ਕੌਣ ਪਾਣੀ ਪਹੁੰਚਾਉਂਦਾ ਹੈ? ਪਰਮੇਸ਼ਰ। ਜੁਗਤ ਭੁਗਤ ਮੁਕਤ ਸਭ ਕੁਛ ਹੈ ਗੁਰੂ ਕੋਲ। ਗੁਰੂ ਨੇ ਕਿੱਥੋਂ ਲਿਆ? ਗੁਰੂ ਨੇ ਪਰਮੇਸ਼ਰ ਤੋਂ ਲਿਆ। ਪਿੱਛੇ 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 ਕਈ ਪੀੜ੍ਹੀਆਂ, ਉਹ ਇੱਕ ਪਿਤਾ ਹੀ ਬਚੇਗਾ। ਅਸੀਂ ਸਾਰੇ ਉਹਦੇ ਆਜ਼ਾਦੀ ਬਣਾ ਕੇ ਪਰਮੇਸ਼ਰ ਨੇ ਵਿੱਚ ਆਪ ਬੈਠਾ ਹੈ 84, 85, 86 ਲੱਖ ਜੂਨ 'ਚ। ਸਰੀਰ ਸਾਡਾ ਖੇਹ ਦਾ ਹੈ, ਪਰ ਅੰਦਰਲਾ ਸਰੀਰ ਉਹ ਧੂੜ ਰੂਪ ਹੈ, ਉਹ ਪ੍ਰਕਾਸ਼ ਰੂਪ ਹੈ, ਉਹ ਜੋਸ਼ ਰੂਪ ਹੈ। ਜਿਵੇਂ ਮੇਲੇ ਤੋਂ ਮਾਤਾ ਪਿਤਾ ਤੋਂ ਬੱਚਾ ਵਿਛੜ ਜਾਂਦਾ ਹੈ, ਦੁੱਖ ਪਾਉਂਦਾ ਹੈ, ਤਾਂ ਹੀ ਅਸੀਂ ਦੁਖੀ ਹਾਂ। ਹਰੀ ਨੂੰ ਸਮਝਣਾ ਪਏਗਾ। ਸੋ ਇਹ ਅੱਖਰੀ ਗਿਆਨ ਠੀਕ ਹੈ, ਜੋ ਸ਼ਬਦ ਸੀ, ਇਹ ਅੱਖਾਂ ਨਾਲ ਵੇਖਿਆ ਅੱਖਰੀ ਗਿਆਨ। ਸ਼ਬਦ ਕੰਨਾਂ ਦਾ ਵਿਸ਼ਾ ਹੈ, ਕੰਨਾਂ ਨਾਲ ਹੀ ਪਰਮੇਸ਼ਰ ਦੇ ਦਰਸ਼ਨ ਹੋਣਗੇ। ਅਤਰੀਮ ਕੰਨ ਹਨ, ਅਤਰੀਮ ਅੱਖਾਂ ਹਨ। ਜੋ ਅੰਦਰ ਉਹਦੀ ਜੋਤ ਵੱਡਾ ਆਇਆ ਹੋਇਆ ਹੈ, ਤਾਂ ਹੀ ਕਦਰ ਹੈ। ਵੱਡੇ ਤੋਂ ਵੱਡਾ ਹੈ, ਹਾਂ, ਮਾਇਆ ਦੀ ਵਡਿਆਈ ਹੈ, ਉਦੋਂ ਵੱਡਾ ਉਹਦਾ ਨਾਮ ਹੈ। ਅਸੀਂ ਮਨੁੱਖ ਹਾਂ, ਕੁੱਤੇ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਕੁੱਤਾ ਬਣ। ਜੋ ਓਏਸਲਾ ਹੈ, ਬੇਈਮਾਨ ਹੈ, ਉਹ ਨਹੀਂ ਜਾਗੇਗਾ। ਜੋ ਜਾਗਣਾ ਚਾਹੁੰਦਾ ਹੈ, ਅੱਧੀ ਆਵਾਜ਼ ਨਾਲ ਉੱਠ ਕੇ ਭੱਜੇਗਾ, ਦੌੜੇਗਾ। ਸੋ ਇਹ ਪ੍ਰੇਮ ਕਰਨਾ ਪਏਗਾ ਆਪਣੇ ਆਪ ਨੂੰ। ਅਸੀਂ ਗੱਡੇ ਹੋਏ ਹਾਂ, ਆਂਹਦੇ ਚਲਤੀ ਕਾ ਨਾਮ ਗਾੜੀ ਨਹੀਂ। ਇਹਨਾਂ ਸਭ ਦੇ ਦੁਆਲੇ ਕੰਡੇਦਾਰ ਤਾਰ ਬਣੀ ਹੈ। ਜਿਹਨੇ ਸਰਕਾਰ ਚਲਾਣੀ ਹੈ, ਉਹ ਵੀ ਲਾਲ ਲਕੀਰ ਦੇ ਅੰਦਰ, ਇਹ ਕੰਡੇਦਾਰ ਤਾਰ ਦੇ ਅੰਦਰ ਹੀ ਰਹੇਗਾ। ਇਹ ਡਰ 'ਚ ਹੀ ਸੂਰਜ ਹੈ, ਡਰ 'ਚ ਹੀ ਚੰਦਰਮਾ, ਡਰ 'ਚ ਹੀ ਧਰਤੀ ਅਸਮਾਨ 'ਚ ਘੁੰਮ ਰਹੀ ਹੈ, ਦਿਨ ਰਾਤ ਬਣ ਰਹੇ ਹਨ। ਪ੍ਰੇਮ ਔਰ ਡਰ, ਇਹ ਦੋ ਕਾਮਯਾਬੀ ਦੇ ਰਾਜ਼ ਹਨ। ਜਿਵੇਂ ਦੋ ਪੰਛੀ ਦੇ ਫਰ ਹਨ, ਜਿਵੇਂ ਹਵਾਈ ਜਹਾਜ਼ ਦੇ ਦੋ ਫਰ ਹਨ, ਇਹਦੇ ਤੋਂ ਬਿਨਾਂ ਉੱਡਿਆ ਨਹੀਂ ਜਾਣਾ। ਠੀਕ ਹੈ, ਸਾਇੰਸ ਵਿਗਿਆਨ ਨੇ ਸਾਨੂੰ, ਉਹਦੇ ਬਿਨਾਂ ਲੰਗੜੇ ਹਾਂ, ਸੁੱਖ ਦਿੱਤੇ ਹਨ ਬਾਹਰੋਂ, ਅੰਦਰ ਵੱਡਾ ਕਰਨਾ ਸੀ।
ਅੰਦਰੋਂ ਅੰਦਰੋਂ ਖਾਲੀ। ਸੋ ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ, ਦਾਦੇ ਪੜਦਾਦੇ, ਠੀਕ ਹੈ, ਮਾਇਆ ਦੀ ਵੀ ਕਮੀ ਸੀ, ਅਨਾਜ ਦੀ ਵੀ ਕਮੀ ਸੀ, ਪਰ ਚਿਹਰਿਆਂ ਤੇ ਖੁਸ਼ੀ ਸੀ। ਅੰਦਰ ਉਹਨਾਂ ਦਾ ਵੱਡਾ ਸੀ, ਬੜਾ ਹੌਸਲਾ, ਦਇਆ, ਸੰਤੋਖ। ਸੋ ਇਹ ਮਾਇਆ ਆ ਗਈ, ਬਿਨ ਪਾਣੀ ਤੋਂ ਡੁੱਬਣ ਲੱਗ ਪਏ। ਠੀਕ ਹੈ, ਮਾਇਆ ਦਾ ਸੁੱਖ ਲੈਣਾ ਹੈ, ਵਿਕਾਸ ਲਈ, ਆਨੰਦ ਲਈ, ਖੇੜੇ ਲਈ ਅਸੀਂ ਆਏ ਹਾਂ। ਇਹ ਗਊ ਦੁੱਧ ਨਹੀਂ ਦਿੰਦੀ। ਸੋ ਕੀ ਦਿੰਦੀ ਹੈ? ਮਲ ਮੂਤਰ ਦਿੰਦੀ ਹੈ, ਗੋਬਰ। ਦੁੱਧ ਆਪ ਕੱਢਣਾ ਪਏਗਾ, ਪ੍ਰਗਟ ਆਪ ਕਰਨਾ ਪਏਗਾ, ਇਹ ਸ਼ਰਮ ਕਰਨੀ ਪਏਗੀ। ਸੋ ਉਹ ਧਰਮੀ ਹੈ ਜਿਹਨੂੰ ਸ਼ਰਮ ਆਉਂਦੀ ਹੈ। ਜੋ ਬੇਸ਼ਰਮ ਹੈ, ਉਹਦਾ ਧਰਮ ਉੱਡ ਜਾਣਾ ਹੈ, ਫਿਰ ਬਿਨ ਪਾਣੀ ਤੋਂ ਡੁੱਬ ਜਾਂਗੇ। ਜੇ ਸ਼ਰਮ ਆ ਰਹੀ ਹੈ, ਠੀਕ ਹੈ। ਸੋ ਧਰਮੀ ਬਣਨਾ ਪਏਗਾ, ਮਜ਼੍ਹਬੀ ਬਣਨਾ ਪਏਗਾ। ਮਜ਼੍ਹਬੀ ਕੌਣ ਹੈ? ਜੋ ਪੱਕਾ ਧਰਮੀ ਹੈ। ਅਸੀਂ ਮਨੁੱਖ ਹਾਂ, ਆਪਣਾ ਨਾਮ ਨਹੀਂ ਖਰਾਬ ਕਰਨਾ। ਸੋ ਇਹ ਫੁੱਲ ਗੁਲਾਬ ਦੇ ਪੇਡਾ ਸੀ, ਪੌਦਾ ਸੀ, ਬਹੁਤ ਖਿੜਿਆ ਸੀ। ਸੋ ਮੇਰੇ ਵਰਗਾ ਕੋਈ ਖੋਜੀ ਕੋਲ ਬੈਠਾ, ਕੋਈ ਆਇਆ ਪ੍ਰੇਮੀ, ਸਾਰੇ ਫੁੱਲ ਲੈ ਗਿਆ। ਕੋਲ ਇਹ ਰਾਗੀ, ਰਾਗੀ ਕੌਣ ਹੈ? ਜੋ ਰਾਗ ਉਤਪੰਨ ਕਰਦਾ ਹੈ। ਜੇ ਹਵਾ ਦੇਈ ਜਾਈਏ ਵਾਜੇ ਨੂੰ, ਸੁਰ ਨਾ ਦੱਬੀਏ, ਨਹੀਂ ਰਾਗ ਨਿਕਲਣਾ। ਜੇ ਸੁਰ ਦੱਬੀ ਜਾਈਏ, ਹਵਾ ਨਾ ਦਈਏ, ਤਾਂ ਵੀ ਨਹੀਂ ਰਾਗ ਨਿਕਲਣਾ। ਕਹਿਣ ਦਾ ਮਤਲਬ ਇਹ ਸਰੀਰ ਸਵਾਸਾਂ ਨਾਲ ਚੱਲ ਰਿਹਾ ਹੈ, ਇਹੀ ਵੱਡੇ ਹਨ। ਸੋ ਇਹ ਸਿੱਖਣਾ ਪਏਗਾ। ਗੁਰ ਪ੍ਰਸਾਦੀ ਵਿਦਿਆ ਵਿਚਾਰਾ, ਪੜ੍ਹ ਪੜ੍ਹ ਪਾਵੈ ਮਾਨ। ਠੀਕ ਹੈ, ਪੜ੍ਹਿਆ ਉਹ ਪ੍ਰਵਾਨ ਹੈ ਜੋ ਪ੍ਰੈਕਟੀਕਲ ਜੀਵਨ ਹੈ, ਜੀਆ ਹੈ। ਇਹ ਸਾਰੇ ਫੁੱਲ ਕੋਈ ਲੈ ਗਿਆ, ਉਹ ਬੜਾ ਕੋਲ ਉਦਾਸ ਹੋਇਆ ਜੋ ਖੋਜੀ ਸੀ। ਉਹ ਗੁਲਾਬ ਦੇ ਪੇਡੇ ਨੂੰ ਪੁੱਛਣ ਲੱਗਾ, ਤੈਨੂੰ ਦੁੱਖ ਨਹੀਂ ਲੱਗਾ, ਤੇਰੇ ਸਾਰੇ ਫੁੱਲ ਲੈ ਗਿਆ? ਸੋ ਉਹ ਕਹਿੰਦਾ, ਓ ਪ੍ਰੇਮੀ ਪਿਆਰੇ ਮੂਰਖ, ਮੈਂ ਦੇਖ ਜੜ੍ਹ ਨਾਲ ਜੁੜਿਆ ਹਾਂ, ਫੁੱਲ ਲੈ ਗਿਆ ਹੈ, ਫਿਰ ਦੁਬਾਰਾ ਫੁੱਲ ਆ ਜਾਣਗੇ। ਸੋ ਅਸੀਂ ਵੀ ਜੜ੍ਹ ਨਾਲ ਜੁੜਨਾ ਹੈ, ਸਿੱਖ ਬਣਨਾ ਪਏਗਾ। ਸਿੱਖੀ ਹੋਰ ਹੈ, ਸਿੱਖ ਹੋਰ ਹੈ। ਹਰ ਹਰ ਨਾਮ ਜਪੈ ਜਨ ਕੋਇ, ਤਾ ਕੀ ਆਸਾ ਪੂਰਨ ਹੋਏ। ਸੋ ਪੂਰੇ ਦਾ ਪੂਰਾ ਸਾਰਾ ਖੇਲ ਹੈ।
ਅਸੀਂ ਅਧੂਰੇ ਹਾਂ। ਸੋ ਜੇ ਜੰਗਲਾਂ 'ਚ ਰਹਿ ਕੁਛ ਵੀ ਨਹੀਂ ਸਿੱਖਣਾ, ਸਿੱਖਣਾ ਪਏਗਾ। ਉਹ ਵਿਦਿਆਰਥੀ ਜੋ ਕੀ ਮਾਣ ਕਰੇਗਾ ਜੋ ਸਿੱਖ ਰਿਹਾ ਹੈ। ਸੋ ਸਿੱਖਣਾ ਪਏਗਾ। ਇਹ ਸਾਰਾ ਮਨ ਦਾ ਖੇਲ ਹੈ ਜੀ। ਮਨ ਤੂੰ ਇਉਂ ਕਹਿ ਨਾਨਕ ਜੋ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਭੁੱਲੇ ਹੋਏ ਹਾਂ, ਭਰਮ ਚ ਹਾਂ, ਪਖੰਡ ਚ ਹਾਂ। ਸੋ ਇਹ ਅੱਖਰੀ ਗਿਆਨ ਠੀਕ ਹੈ, ਸ਼ਬਦ ਸਾਡੇ ਕੰਨਾਂ ਨੇ ਸੁਣਨਾ ਸੀ, ਅੰਦਰ ਵਸਾਣਾ ਸੀ ਦਿਲ ਤੇ। ਸਭ ਕੁਛ ਅੰਦਰੋਂ ਹੀ ਪੈਦਾ ਹੋਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਇਹ ਸਭ ਕੁਛ ਗੱਡਿਆ ਹੋਇਆ ਹੈ। ਇਹ ਰੁੱਖ ਵੀ ਧਰਤੀ 'ਚ ਗੱਡਿਆ ਹੈ, ਧਰਤੀ ਨਾਲ ਜੜ੍ਹਾਂ ਹਨ। ਠੀਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਅਸੀਂ ਖੁਸ਼ੀ ਲੈਣ ਆਏ ਹਾਂ। ਆਨੰਦ, ਖੇੜਾ, ਵਿਕਾਸ। ਸਾਇੰਸ ਨੇ ਸਾਨੂੰ ਬਾਹਰੋਂ ਸੁੱਖ ਦਿੱਤੇ। ਖੋਜ ਕਰਦੇ ਕਰਦੇ ਕਿੱਥੋਂ ਤੱਕ ਪਹੁੰਚੇ? ਅਣੂ ਤੱਕ, ਪਰਮਾਣੂ ਬੰਬ ਤੱਕ। ਸੋ ਉਹਦੇ ਤੋਂ ਬਚਣ ਬਚਾਉਣ ਤੱਕ। ਠੀਕ ਹੈ, ਜਿਹਨੇ ਸਰਕਾਰ ਚਲਾਣੀ ਹੈ, ਇਹ ਚੀਜ਼ਾਂ ਚਾਹੀਦੀਆਂ ਹਨ, ਹਥਿਆਰ ਚਾਹੀਦੇ ਹਨ। ਅਸੀਂ ਕੀ ਕਰੀਏ? ਅਸੀਂ ਸਾਰੀ ਵੀਡੀਓ ਮੇਰੇ ਵਾਸਤੇ ਹਨ, ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ। ਸੋ ਇਹ ਕੀ ਪ੍ਰਾਪਤ ਕਰਨਾ ਹੈ, ਦੇਹੀ 'ਚ ਮਿਲੇਗਾ। PhD ਸਾਰੇ ਨਹੀਂ ਕਰਨਗੇ, ਵਿਰਲੇ ਹਨ ਭਗਤ, ਵਿਰਲੇ ਵਿਰਲੇ ਹਨ। ਸਾਨੂੰ ਸਾਡੇ ਬੱਚੇ, ਸਾਡਾ ਘਰ ਦਿਸਦਾ ਹੈ, ਮੇਰ ਤੇਰ ਹੈ, ਪਰ ਭਗਤਾਂ ਨੂੰ ਨਹੀਂ। ਉਹ ਵੱਡੇ ਦਿਲ ਵਾਲੇ ਹਨ, ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਸੋ ਸਾਡਾ ਬਚਪਨ ਮਰ ਗਿਆ, ਗੱਡੇ ਸੀ ਅਸੀਂ, ਪੈਦਾ ਹੋਏ, ਧਰਤੀ 'ਚੋਂ ਆਏ ਸੀ। ਸੋ ਬਾਅਦ ਵਿੱਚ ਜਵਾਨੀ ਆ ਗਈ, ਸਾਡਾ ਬਚਪਨ ਮਰ ਗਿਆ। ਫਿਰ ਬੁੱਢੇ ਹੋ ਗਏ, ਫਿਰ ਸਾਡਾ ਜਵਾਨੀ ਮਰ ਗਈ। ਫਿਰ ਇਸ ਸੰਸਾਰ ਤੋਂ ਰੁਖਸਤ ਹੋ ਗਏ, ਫਿਰ ਸਾਡਾ ਇਹ ਬੁੱਢਾਪਨ ਵੀ ਮਰ ਗਿਆ। ਇਹ ਮਨ ਕਦੀ ਬੁੱਢਾ ਨਹੀਂ ਹੁੰਦਾ। 24,000 ਨਵੇਂ ਸਵਾਸ ਆ ਰਹੇ ਹਨ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਕੀ ਪ੍ਰਾਪਤ ਕਰਨਾ ਹੈ, ਸਰੀਰ 'ਚ ਹੀ ਮਿਲੇਗਾ। ਸੋ ਇਹ ਬਾਪੂ ਜੀ ਧਰਮ ਸਿੰਘ ਸੱਚ ਖੋਜ ਅਕੈਡਮੀ ਦੇ ਜਥੇਦਾਰ, ਜੋ 17 ਤਰੀਕ ਨੂੰ ਜਿਨ੍ਹਾਂ ਦੇ ਅੰਤਿਮ ਸੰਸਕਾਰ ਹੋਏ ਹਨ, ਉਹਨਾਂ ਨੇ ਬਹੁਤ ਖੋਜ ਕੀਤੀ ਹੈ। ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ। ਜੇ ਹੱਥ 'ਚ ਗੋਲੀਆਂ ਹਨ, ਨਹੀਂ, ਜੇ ਕੁਰਲੀਆਂ ਕਰਦੇ ਆ, ਨਹੀਂ, ਗਲੇ ਦੇ ਨੀਚੋਂ ਲੰਘਾਉਣਾ ਪਏਗਾ। ਅੱਖਾਂ ਨਾਲ ਸੰਸਾਰ ਦਿਸੇਗਾ, ਕੰਨਾਂ ਨਾਲ ਨਿਰੰਕਾਰ। ਦੋ ਦੋ ਚੀਜ਼ਾਂ ਹਨ। ਰੱਬ ਵੀ ਦੋ ਹਨ। ਹਾਂ, ਭਗਤ ਕਬੀਰ ਜੀ ਕਹਿੰਦੇ, ਰੱਬ ਤੋਂ ਵੱਡਾ ਠੱਗ ਨਹੀਂ, ਇਹਨੇ ਮਾਇਆ ਪਾਤੀ। ਕੰਨਾਂ ਨਾਲ ਨਿਰੰਕਾਰ ਦਿਸੇਗਾ ਜੀ, ਅੰਦਰ ਸੂਖਮ ਕੰਨ ਹਨ, ਅੰਦਰ ਧੂੜ ਹੈ, ਨਿੱਕੇ ਨਿੱਕੇ ਸੈੱਲ ਹਨ। ਇਹ ਮੈਂ ਖਲੋਤਾ ਹਾਂ ਨਾ, ਖਲੋਣ ਵਾਲੇ ਵੀ ਸੈੱਲ ਹਨ, ਨਿੱਕੇ ਨਿੱਕੇ ਕੀੜੇ ਜੀਵਾਂ ਨਾਲ, ਇਹ ਦਾਣਿਆਂ 'ਚ ਵੀ ਜੀਵ ਹਨ। ਪਰਮੇਸ਼ਰ ਨਿੱਤ ਨਵਾਂ ਹੈ। ਅਸੀਂ ਵੀ ਅਮਲੀ ਜੀਵਨ ਜੀਣਾ ਹੈ। ਅਮਲ ਸਰੀਰ ਨੂੰ ਜ਼ਰੂਰੀ ਹੈ। ਅਮਲ ਸਰੀਰ ਨੂੰ ਚਲਾਏਗਾ, ਖਿਡਾਏਗਾ, ਨਹਾਏਗਾ, ਤਰਾਏਗਾ, ਭਜਾਏਗਾ। ਸੋ ਕਹਿੰਦੇ ਸਕੂਲਾਂ 'ਚ ਜਿਹੜੇ ਭੱਜਦੇ ਹਨ, ਨੱਸਦੇ ਹਨ, ਇਹ ਬਿਮਾਰ ਹਨ, ਆਰਾਮ ਨਾਲ ਬਹਿ ਜਾਣ। ਇਹੀ ਸਾਡੇ ਧਾਰਮਿਕ ਸਥਾਨਾਂ ਤੇ ਕੀਤਾ ਜਾਂਦਾ, ਬੈਠੋ, ਅੱਖਾਂ ਮੀਟੋ, ਮਾਲਾ ਫੇਰੋ। ਇਹ ਪਖੰਡ ਹੈ, ਇਹ ਲੇਖੇ 'ਚ ਨਹੀਂ ਹੋਣਾ। ਅੱਖਾਂ ਤੇ ਪਹਿਲੋਂ ਮੀਟੀਆਂ ਹੋਈਆਂ ਹਨ, ਹੋਰ ਕੀ ਮੀਟਣੀਆਂ ਹਨ? ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਗੁਰੂ ਤੋਂ ਬਿਨਾਂ ਗਤੀ ਨਹੀਂ ਹੋਣੀ ਜੀ। ਦਹੀਂ ਵੀ ਨਹੀਂ ਜੰਮਣਾ, ਚਾਹ ਵੀ ਨਹੀਂ ਬਣਨੀ ਗੁਰੂ ਤੋਂ ਬਿਨਾਂ। ਸੋ ਇਹ ਸ਼ਰਮ ਕਰਨੀ ਪਏਗੀ। ਜੋ ਬੇਸ਼ਰਮ ਹੈ, ਉਹ ਧਰਮੀ ਹੈ। ਇਹ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ, ਆਪਣੀ ਡਿਊਟੀ, ਆਪਣਾ ਫਰਜ਼ ਸਮਝਣਾ ਪਏਗਾ। ਡਰ ਔਰ ਪ੍ਰੇਮ ਕਾਮਯਾਬੀ ਦੇ ਦੋ ਰਾਜ ਹਨ ਜੀ। ਜੋ ਰਾਹ ਰਹਿ ਜਾਂਦਾ, ਉਹਨੂੰ ਕਾਹਦਾ ਡਰ ਹੈ? ਨਾ ਡਰਾਣਾ ਹੈ, ਨਾ ਡਰਨਾ ਹੈ, ਬੇਪਰਵਾਹ ਰਹਿਣਾ ਹੈ। ਸੋ ਲਾਪਰਵਾਹ ਨਹੀਂ ਹੋਣਾ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਦੇਗ ਤੇਗ ਫਤਿਹ। 9417437746।